ਜਾਦਾ ਗਰਮੀ ਪੈਣ ਤੇ ਬਰਸਾਤ ਨਾ ਹੋਣ ਦੇ ਕਾਰਨ ਕਿਸਾਨਾਂ ਨੂੰ ਚੱਲਣਾ ਪੈ ਰਿਹਾ ਫਸਲਾਂ ਦਾ ਕਾਫੀ ਭਾਰੀ ਨੁਕਸਾਨ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਿਸਾਨ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਮੀਂਹ ਨਾ ਹੋਣ ਦੇ ਕਾਰਨ ਜਿਹੜੀਆਂ ਫਸਲਾਂ ਖਰਾਬ ਹੋ ਰਹੀਆਂ ਸਨ ਤਾਪਮਾਨ ਜ਼ਿਆਦਾ ਵਧਣ ਦੇ ਕਾਰਨ ਫਸਲਾਂ ਦੀ ਇੱਕ ਰੋਥ ਕੱਟ ਹੋ ਰਹੀ ਹੈ ਤੇ ਡੰਗਰਾਂ ਦੇ ਲਈ ਚਾਰਾ ਵੀ ਕੱਟ ਰਿਹਾ ਮਗਰ ਅਸੀਂ ਪਾਣੀ ਲਗਾ ਰਹੇ ਹਾਂ ਜੋ ਵੀ ਕੁਦਰਤੀ ਮੀਂਹ ਦੇ ਨਾਲ ਵਿਕਾਸ ਹੋਣਾ ਹੈ ਉਹ ਨਹੀਂ ਹੋ ਰਿਹਾ ਜਾਦਾ ਗਰਮੀ ਹੋਣ ਕਰਕੇ ਕਿਸਾਨਾਂ ਨੂੰ ਭਾਰੀ ਨੁਕਸਾਨ ਪੈ ਰਿਹਾ ਹੈ ਕਿਸਾਨਾਂ ਨੂੰ ਚੱਲਣਾ ਪੈ ਰਿਹਾ ਫਸਲਾਂ ਦਾ ਕਾਫੀ ਭਾਰੀ ਨੁਕਸਾਨ ਕਿਉਂਕਿ ਮੀਂਹ ਨਹੀਂ ਪੈ ਰਿਹਾ ਜਿਸ ਦੇ ਕਰਕੇ ਫਸਲਾਂ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ ਜਾਦਾ ਗਰਮੀ ਹੋਣ ਕਰਕੇ ਤਾਪਮਾਨ ਦੇ ਵਿੱਚ ਵਿਵਾਦ ਹੋ ਰਿਹਾ ਹੈ ਜਿਸ ਦੇ ਕਰਕੇ ਕਿਸਾਨਾਂ ਦੀ ਕਿਸਾਨਾਂ ਦੇ ਦੁਆਰਾ ਲਗਾਈਆਂ ਗਈਆਂ ਫਸਲਾਂ ਦੀ ਗ੍ਰੋਥ ਹੈ ਉਹ ਬਹੁਤ ਜ਼ਿਆਦਾ ਘਟ ਹੋ ਰਹੀ ਹੈ ਤੇ ਨਾਲ ਹੀ ਪਸ਼ੂਆਂ ਦੇ ਲਈ ਚਾਰਾ ਵੀ ਘਟ ਪੈ ਰਿਹਾ ਹੈ ਜਿਸ ਦੇ ਕਰਕੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਚੱਲਣੀ ਪੈ ਰਹੀ ਹੈ ਜੀ ਮੈਂ 파ਰਸ ਗੌਤਮ ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਅਸੀਂ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਨਾ ਵਿਖੇ ਖੜੇ ਹਾਂ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਬਦਲਵਾਜ਼ੀ ਹੋਣ ਦੇ ਕਾਰਨ ਮੌਸਮ 'ਚ ਕੋਈ ਗਰਮवट ਨਹੀਂ ਦਿਖਦੀ ਉਸ ਕਾਰਨ ਕਾਫੀ ਹੀ ਲੋਕਾਂ ਦਾ ਦੇਖਿਆ ਗਰਮੀ ਨਾਲ ਬਹੁਤ ਬੁਰਾ ਹਾਲ ਹੈ ਉੱਥੇ ਹੀ ਸਾਡੇ ਨਾਲ ਕੁਝ ਕਿਸਾਨ ਭਰਾ ਵੀ ਖੜੇ ਨੇ ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਪ੍ਰਤੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ ਸਰ ਦੇਖਿਆ ਜਾ ਰਿਹਾ ਕਿ ਲੰਬੇ ਸਮੇਂ ਤੋਂ بارش ਨਹੀਂ ਹੋ ਰਹੀ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਜੀ بارش ਪੈਣ ਨੂੰ ਤਾਂ ਜੀ ਕਾਫੀ ਸਮਾਂ ਹੋ ਗਿਆ ਬਾਰਿਸ਼ ਨਾ ਪੈਣ ਕਰਕੇ ਜਿਹੜੀਆਂ ਫਸਲਾਂ ਹਨ ਸੁੱਕ ਰਹੀਆਂ ਨੇ ਤੇ ਫਸਲਾਂ ਦੀ ਗਰੋਥ ਜਿਹੜੀ ਘਟ ਹੋ ਰਹੀ ਹੈ ਡੰਗਰਾਂ ਦਾ ਚਾਰਾ ਉਹ ਅਸੀਂ ਪਾਣੀ ਤਾਂ ਲਾ ਰਹੇ ਹਾਂ ਪਰ ਜੋ ਕੁਦਰਤੀ ਮੀਂਹ ਨਾਲ ਉਹਨਾਂ ਦਾ ਵਿਕਾਸ ਹੋਣਾ ਉਹ ਨਹੀਂ ਹੋ ਰਿਹਾ ਡੰਗਰਾਂ ਦਾ ਚਾਰਾ ਵੀ ਕਾਫੀ ਘਟਾ ਤੇ ਅਸੀਂ ਜਿਵੇਂ ਸਬਜ਼ੀ ਦੀ ਖੇਤੀ ਕਰਦੇ ਹਾਂ ਉਹ ਫਸਲ ਅਸੀਂ ਕਿ ਦੋ ਦੋ ਵਾਰੀ ਲਾ ਚੁੱਕੇ ਆ ਜਿਆਦਾ ਟੈਂਪਰੇਚਰ ਹੋਣ ਦੇ ਹਿਸਾਬ ਨਾਲ ਉਹ ਬੂਟੇ ਸੁੱਕ ਜਾਂਦੇ ਆ ਸਰ ਜਿੱਥੇ ਦੱਸਿਆ ਜਾ ਰਿਹਾ ਕਿ ਮੌਸਮ ਮੌਸਮ ਵਿਭਾਗ ਵੱਲੋਂ ਇਹ ਜਾਣਕਾਰੀ ਹੈ ਕਿ ਅਲਰਟ ਜਾਰੀ ਕੀਤਾ ਗਿਆ ਅਗਰ ਬਾਰਿਸ਼ ਹੋ ਜਵੇ ਤਾਂ ਉਹਦੇ ਤੁਹਾਨੂੰ ਕੀ ਲਾਭ ਨਹੀਂ ਕੀ ਜੇਕਰ ਬਾਰਿਸ਼ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਤਾਂ ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲੂਗੀ ਉਸ ਤੋਂ ਬਾਅਦ ਜਿਵੇਂ ਡੰਗਰਾਂ ਨੂੰ ਜਿਆਦਾ ਟੈਂਪਰੇਚਰ ਹੋਣ ਕਰਕੇ ਪੱਖੇ ਵੀ ਚੱਲ ਰਹੇ ਆ ਪਰ ਉਹ ਕੁਝ ਨਹੀਂ ਕਰ ਰਹੇ ਉਸ ਤੋਂ ਬਾਅਦ ਜੋ ਫਸਲ ਵਾਸਤੇ ਆ ਤਾਂ ਸਾਡੀ ਫਸਲ ਨੀ ਪੈਣ ਨਾਲ ਘੋਵਾਂਗ ਲੱਗੂਗਾ ਤੇ ਫਸਲ ਗਰੋਥ ਕਰੂਗੀ ਤੇ ਟੈਂਪਰੇਚਰ ਵਿੱਚ ਉਹ ਘਰਾ ਬਤਾਉ ਜੀ ਸੋ ਤੁਸੀਂ ਦੇਖਿਆ ਸਾਡੇ ਨਾਲ ਕੁਝ ਕਿਸਾਨ ਵੀਰ ਭਰਾ ਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਅਗਰ ਬਾਰਿਸ਼ ਹੋ ਜੂਵੇ ਤਾਂ ਇਹਨਾਂ ਨੂੰ ਕੀ ਲਾਭ ਨੇ ਅਗਰ ਬਾਰਿਸ਼ ਨਹੀਂ ਹੋ ਰਹੀ ਲੰਬੇ ਸਮੇਂ ਤੋਂ ਤਾਂ ਇਹਦਾ ਕੀ ਨੁਕਸਾਨ ਨੇ ਮੈਂ 파ਰਸ ਗੋਤਮ ਇੰਡੀਆ ਨਿਊਜ਼ ਤੋਂ